ਨਾਗਰਾ ਬੈਠਾ ਮੇਰਾ ਭਰਾ, ਸਾਨੂੰ ਪਤਾ ਹੀ ਕਿਸ ਤਰ੍ਹਾਂ ਇੱਥੇ ਲੜਾਈਆਂ ਲੜੀਆਂ ਨੇ। ਆਹ ਲਗਭਗ 9 ਸਾਲ ਇੱਥੇ ਇਲੈਕਸ਼ਨ ਨਹੀਂ ਹੋਈ। 9 ਸਾਲ ਤੱਕ ਵਿਦਿਆਰਥੀ ਆਪਣੀ ਇਲੈਕਸ਼ਨ ਵਾਸਤੇ, ਆਪਣੇ ਹੱਕਾਂ ਵਾਸਤੇ ਲੜਦੇ ਰਹੇ ਤੇ ਉਸ ਤੋਂ ਬਾਅਦ ਜਾ ਕੇ ਭੁੱਖ ਹੜਤਾਲ ਤੇ ਬੈਠਾ। ਜਦੋਂ ਮਰ ਕਿਨਾਰੇ ਆ ਗਿਆ, ਉਦੋਂ ਇੱਥੇ ਇਲੈਕਸ਼ਨ ਜਿਹੜੀ ਆ ਡਿਕਲੇਅਰ ਹੋਈ। ਇਹ ਹਾਲਾਤ ਨੇ। ਤੇ ਅੱਜ ਕੋਈ ਆ ਕੇ ਕਹਵੇ, ਕੋਈ ਕਾਂਗਰਸੀ, ਕੋਈ ਫਲਾਣਾ, ਕੋਈ ਢਮਕਾਣਾ, ਅਸੀਂ ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਅਸੀਂ ਇਸ ਧਰਤੀ ਨਾਲ ਸੰਬੰਧਿਤ ਹੈ, ਇਸ ਧਰਤੀ ਨਾਲ। ਇਹ ਸਾਡੀ ਮਾਂ ਹੈ। ਇੱਥੇ ਅਸੀਂ ਲੜਾਈਆਂ ਲੜੀਆਂ, ਡਾਂਗਾਂ ਖਾਧੀਆਂ, ਜੇਲ੍ਹਾਂ ਕੱਟੀਆਂ। ਸਾਨੂੰ ਇੱਥੇ ਆਉਣ ਤੋਂ ਕੋਈ ਰੋਕ ਨਹੀਂ ਸਕਦਾ। ਅਸੀਂ ਜਦੋਂ ਜਦੋਂ ਲੋੜ ਪਊਗੀ, ਜਦੋਂ ਜਦੋਂ ਲੋੜ ਪਊਗੀ, ਅਸੀਂ ਡਟ ਕੇ ਖੜਾਂਗੇ। ਇਹਨਾਂ ਵਿਦਿਆਰਥੀਆਂ ਨੂੰ ਅਸੀਂ ਕੋਈ, ਭਾਵੇਂ ਸਾਡੀਆਂ ਚਿੱਟੀਆਂ ਦਾੜ੍ਹੀਆਂ ਹੋ ਗਈਆਂ, ਲੇਕਿਨ ਅਸੀਂ ਅੱਜ ਵੀ ਦਮ ਰੱਖਦੇ ਹਾਂ, ਕਿਉਂਕਿ ਸਾਡੇ ਸਮੇਂ ਸਾਡਾ ਸਾਥ ਦੇਣ ਵਾਲਾ ਕੋਈ ਨਹੀਂ ਸੀ। ਲੇਕਿਨ ਅੱਜ ਅਸੀਂ ਇਹਨਾਂ ਦਾ ਸਾਥ ਦੇਣ ਲਈ ਖੜੇ ਹਾਂ। ਸਾਡੇ ਕੋਲ ਪਦਵੀਆਂ ਵੀ ਹੋਣਗੀਆਂ, ਸਾਡੇ ਕੋਲ ਸਰਮਾਇਆ ਵੀ ਹੋਊਗਾ, ਸਾਡੇ ਕੋਲ ਇਸ ਯੂਨੀਵਰਸਿਟੀ ਦਾ ਐਕਸਪੀਰੀਅੰਸ ਵੀ ਹੋਊਗਾ। ਅਸੀਂ ਅੱਜ ਨਾਲ ਡਟ ਕੇ ਖੜੇ ਹਾਂ। ਅੱਜ ਮੈਂ ਇੱਕੋ ਗੱਲ ਕਹਿਣੀ ਚਾਹੂੰਗਾ ਸਾਰੇ ਵਿਦਿਆਰਥੀਆਂ ਨੂੰ, ਇਕੱਠੇ ਹੋ ਜਾਓ। ਅੱਜ ਉਹ ਸਟੇਜ ਤੇ ਪਿੱਛੇ ਹੁਣੇ ਹੋਇਆ ਸੀਗਾ, ਇਹ ਏਕਾ ਨਹੀਂ, ਏਕਾ ਕਰ ਲਓ, ਏਕਾ ਕਰਕੇ ਲੜਾਈ ਲੜ ਲੋਗੇ ਤੇ ਜਿੱਤ ਜਾਓਗੇ। ਨਹੀਂ ਤੇ ਭਾਈ ਜਿਹੜੀ ਉੱਤੇ ਦਿੱਲੀ ਸਰਕਾਰ ਬੈਠੀ ਹੈ, ਪਾੜਨ ਲੱਗਿਆ ਮਿੰਟ ਲਾਉਂਦੀ ਹੈ, ਪਾੜਨ ਲੱਗਿਆ ਮਿੰਟ ਲਾਉਂਦੀ ਹੈ। ਜਥੇਬੰਦੀਆਂ ਬੈਠੀਆਂ ਨੇ, ਦਿੱਲੀ ਦੀ ਲੜਾਈ ਜਿੱਤ ਕੇ ਆਈਆਂ ਸੀਗੀਆਂ, ਪੰਜਾਬ 'ਚ ਪਹੁੰਚ ਕੇ ਹਾਰ ਗਈਆਂ, ਪਾੜੋ ਧਾੜ ਕਰਤੀ ਇਹਨਾਂ ਦੀ, ਤੇ ਅੱਜ ਫਿਰ ਅਸੀਂ ਲੜਦੇ ਫਿਰਦੇ ਆਂ। ਇੱਥੋਂ ਇਕੱਠੇ ਹੋ ਜਿਓ, ਅੱਡ ਅੱਡ ਨਾ ਹੋ ਜਿਓ। ਔਰ ਜਿਹੜਾ ਪੁਰਾਣਾ ਕੋਈ ਸਟੂਡੈਂਟ ਲੀਡਰ, ਕੋਈ ਪੁਰਾਣਾ ਵਿਦਿਆਰਥੀ ਤੁਹਾਡੇ ਚ ਆਉਂਦਾ ਹੈ, ਉਹਦਾ ਇੱਜ਼ਤ ਮਾਣ ਕਰੋ। ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੋ ਕੇ ਨਹੀਂ ਆਉਂਦਾ, ਉਹ ਇਸ ਧਰਤੀ ਨਾਲ ਸੰਬੰਧਿਤ ਹੋ ਕੇ ਆਉਂਦਾ ਹੈ। ਇੱਥੇ ਉਹ ਰਹਿੰਦਾ ਰਿਹਾ, ਇਸ ਕਰਕੇ ਆਉਂਦਾ ਹੈ। ਮੇਰੀ ਇਹੀ ਬੇਨਤੀ ਹੈ, ਦੁਬਾਰਾ ਫਿਰ ਜੈਕਾਰਾ ਛੱਡੂੰਗਾ, ਪਿੱਛੇ ਤੱਕ ਆਵਾਜ਼ ਆਉਣੀ ਚਾਹੀਦੀ ਹੈ, ਬੁਲੰਦ ਆਵਾਜ਼, ਬੋਲੇ ਸੋ ਨਿਹਾਲ।
ਜੀ, ਇੱਕ ਮੈਂ ਬੇਨਤੀ ਜ਼ਰੂਰੀ ਹੈ, ਕਰਤਾਰ ਸਿੰਘ ਬੋਪਾਰਾਏ ਨੇ, ਉਹ ਗਵਾਚੇ ਹੋਏ ਨੇ, ਸਟੇਜ ਦੇ ਕੋਲ ਉਹਨਾਂ ਨੂੰ ਲੱਭ ਰਹੇ ਨੇ। ਪਲੀਜ਼ ਕਰਤਾਰ ਸਿੰਘ ਬੋਪਾਰਾਏ। ਇਸ ਤੋਂ ਬਾਅਦ ਬਾਈ ਨਵਦੀਪ ਨੂੰ ਮੈਂ ਕਹੂੰਗਾ ਆਪਦੇ ਵਿਚਾਰ ਰੱਖਣ।
ਬਾਈ, 2 ਤੋਂ 3 ਮਿੰਟ ਲਵਾਂਗੇ, ਪੈਰਾਂ 'ਚ ਛਾਲੇ ਪੈ ਗਏ, ਪੈਦਲ ਚੱਲੇ ਸੀ ਅੰਬ ਸਾਹਿਬ ਤੋਂ ਬੈਰੀਕੇਡ ਭੰਨਦੇ ਹੋਏ, ਇਸ ਕਰਕੇ 2 ਤੋਂ 3 ਮਿੰਟ ਲਵਾਂਗੇ ਤੇ ਜ਼ਿਆਦਾ ਨਹੀਂ, ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਊਆ ਬਣਾ ਰੱਖਿਆ ਜੀ ਸਾਡੇ ਵਾਸਤੇ ਚੰਡੀਗੜ੍ਹ ਨੂੰ। ਕਹਿੰਦੇ ਚੰਡੀਗੜ੍ਹ 'ਚ ਐਂਟਰ ਨਹੀਂ ਕਰਨ ਦਿੰਦੇ। ਚੰਡੀਗੜ੍ਹ ਵੀ ਸਾਡਾ ਆ, ਹਰਿਆਣਾ ਵੀ ਸਾਡਾ ਆ, ਰਾਜਸਥਾਨ ਦੇ ਇਲਾਕੇ ਵੀ ਸਾਡੇ ਨੇ, ਹਿਮਾਚਲ ਦੇ ਇਲਾਕੇ ਵੀ ਸਾਡੇ ਨੇ। ਜਦੋਂ ਸਾਡੇ ਭਰਾ ਸਾਨੂੰ ਚੰਡੀਗੜ੍ਹ 'ਚ ਬੁਲਾਉਣਗੇ ਨਾ, ਉਦੋਂ ਟਰੈਕਟਰ ਵੀ ਵਾੜਾਂਗੇ, ਗੱਡੀਆਂ ਵੀ ਵਾੜਾਂਗੇ, ਇਹ ਚੰਡੀਗੜ੍ਹ ਦੇ ਕਬਜ਼ਾ ਵੀ ਕਰਾਂਗੇ।
ਹੁਣ ਪੰਜਾਬ ਦੇ ਉੱਤੇ ਦਿੱਲੀ ਦਾ ਗੰਦਾ ਰਾਜ ਨਹੀਂ ਚੱਲੂਗਾ, ਪਖੰਡੀ ਬਾਹਮਣ ਦਾ ਰਾਜ ਨਹੀਂ ਚੱਲੂਗਾ। ਪੰਜਾਬ ਦੇ ਉੱਤੇ ਬਾਬੇ ਨਾਨਕ ਦਾ ਰਾਜ ਚੱਲੂਗਾ।